ਪੰਜਾਬੀ ਗਾਇਕ diljit dosanjh ਇਨ੍ਹੀਂ ਦਿਨੀਂ ਆਪਣੀ ਅਪਕਮਿੰਗ ਫਿਲਮ ਚਮਕੀਲਾ ਦੀ ਸ਼ੂਟਿੰਗ ਦੇ ਵਿੱਚ ਬਿਜ਼ੀ ਹੈ। ਫਿਲਮ ਦੇ ਸੈੱਟ ਤੋਂ ਲਗਾਤਾਰ ਦਿਲਜੀਤ ਦੀ ਵੀਡੀਓਜ਼ ਵਾਇਰਲ ਹੋ ਰਹੀ ਹੈ, ਜੋ ਬੇਹੱਦ ਹੂਬਹੂ ਚਮਕੀਲੇ ਵਰਗੀ ਲੱਗ ਰਹੀ ਹੈ। ਹਾਲ ਹੀ ਵਿੱਚ diljit dosanjh ਨੇ ਚਮਕੀਲਾ ਫਿਲਮ ਦੇ ਵਿੱਚ ਅਮਰਜੋਤ ਦਾ ਕਿਰਦਾਰ ਨਿਭਾ ਰਹੀ ਅਦਾਕਾਰਾ ਪਰਿਣੀਤੀ ਚੋਪੜਾ ਦੀ ਰੱਜ ਕੇ ਤਾਰੀਫ ਕੀਤੀ। diljit dosanjh ਨੇ ਲਿਖਿਆ, ਫਿਲਮ ਦੇ ਵਿੱਚ ਕਮਾਲ ਦਾ ਕੰਮ ਕਰ ਰਹੀ ਪਰਿਣੀਤੀ ਅਵਿਸ਼ਵਾਸਯੋਗ ਹੈ, ਉਸਨੇ ਬਹੁਤ ਸੋਹਣਾ ਕੰਮ ਕੀਤਾ ਹੈ। ਉਹਨਾਂ ਨੇ ਪਰਿਣੀਤੀ ਦੀ ਤਸਵੀਰ ਨੂੰ ਸਾਂਝਾ ਕਰਦੇ ਹੋਏ ਇਹ ਸਾਰੀਆਂ ਲਾਈਨਾਂ ਲਿਖੀਆਂ। ਉੱਥੇ ਪਰਿਣੀਤੀ ਨੇ ਵੀ diljit dosanjh ਦੀ ਪੋਸਟ ਤੇ ਪ੍ਰਤੀਕਿਰਿਆ ਦਿੱਤੀ ਤੇ ਲਿਖਿਆ, ਸਭ ਤੋਂ ਵਧੀਆ ਮੁੰਡਾ, ਬਹੁਤ ਸਾਰਾ ਪਿਆਰ ਮੇਰਾ ਚਮਕੀਲਾ। ਪਰਿਣੀਤੀ ਨੇ ਇਸ ਤੋਂ ਬਾਅਦ ਇੱਕ ਹੋਰ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਲਿਖਿਆ, ਇਮਤਿਆਜ਼ ਸਰ, ਦਿਲਜੀਤ ਤੇ ਟੀਮ ਚਮਕੀਲਾ, ਮੇਰੀ ਜ਼ਿੰਦਗੀ ਹਮੇਸ਼ਾ ਲਈ ਬਦਲ ਗਈ। ਸਭ ਤੋਂ ਸ਼ਾਨਦਾਰ ਕ੍ਰਿਊ ਤੇ ਤਜਰਬਾ, ਸ਼ਾਂਤੀ, ਖੁਸ਼ੀ, ਮੈਡੀਟੇਸ਼ਨ ਪੰਜਾਬ, ਇਸ ਨੂੰ ਕਦੇ ਵੀ ਨਹੀਂ ਭੁੱਲ ਸਕਦੀ। ਦੱਸ ਦਈਏ ਕਿ diljit dosanjh ਤੇ ਪਰਿਣੀਤੀ ਚੋਪੜਾ ਇਸ ਫਿਲਮ ਦੇ ਵਿੱਚ ਪਹਿਲੀ ਵਾਰ ਇਕੱਠੇ ਨਜ਼ਰ ਆਉਣ ਵਾਲੇ ਤੇ ਇਸ ਫਿਲਮ ਨੂੰ ਬਾਲੀਵੁੱਡ ਦੇ ਮਸ਼ਹੂਰ ਡਾਇਰੈਕਟਰ ਇਮਤਿਆਜ਼ ਅਲੀ ਵੱਲੋਂ ਡਾਇਰੈਕਟ ਕੀਤਾ ਜਾ ਰਿਹਾ ਹੈ। ਫਿਲਮ ਕਦੋਂ ਰਿਲੀਜ਼ ਹੋਏਗੀ, ਹਾਲਾਂਕਿ ਇਸ ਦੀ ਕੋਈ ਵੀ ਅਫੀਸ਼ੀਅਲ ਜਾਣਕਾਰੀ ਸਾਹਮਣੇ ਨਹੀਂ ਆਈ, ਲੇਕਿਨ ਇਸ ਫਿਲਮ ਦੀ ਸ਼ੂਟਿੰਗ ਦੇ ਵਿੱਚੋਂ ਸੋਸ਼ਲ ਮੀਡੀਆ ਤੇ ਕਲਿੱਪਸ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ। ਤੁਹਾਡੀ ਕੀ ਰਾਏ ਹੈ ਇਸ ਪੋਸਟ ਤੇ? ਕਮੈਂਟ ਸੈਕਸ਼ਨ 'ਚ ਜ਼ਰੂਰ ਸ਼ੇਅਰ ਕਰੋ।